ਕਿਸੇ ਵਿਅਕਤੀ ਦੀ ਸੜਕ ਤੇ ਜਾਈ ਮੌਤ ਨਾ ਜਾਵੇ। ਜਿਹਦੇ ਘਰ ਦਾ ਜੀ ਚਲਾ ਜਾਂਦਾ, ਹਰ ਜੀ ਘਰ ਦਾ ਕੀਮਤੀ ਹੈ। ਮੇਰਾ ਡ੍ਰੀਮ ਪ੍ਰੋਜੈਕਟ ਹੈ ਜਿਹੜਾ, ਉਹ ਇਹ ਹੈ ਕਿ ਮੈਂ ਆਪਣੇ ਸ਼ਹਿਰ ਨੂੰ ਜਾਮ ਮੁਕਤ ਅਤੇ ਐਕਸੀਡੈਂਟ ਮੁਕਤ ਸ਼ਹਿਰ ਬਣਾਵਾਂ। ਕਾਰਪੋਰੇਸ਼ਨ ਦੇ ਤਾਲਮੇਲ ਨਾਲ ਸਾਡੇ ਕਰਨ ਵਾਲੇ ਜਿਹੜੇ ਕੰਮ ਹੈ, ਅਸੀਂ ਉਹ ਕਰਾਂਗੇ ਤੇ ਨਾਲ ਦੀ ਨਾਲ ਅਸੀਂ ਜਿਹੜੇ ਆਪਣੇ ਸ਼ਹਿਰੀਆਂ ਤੋਂ, ਦੁਕਾਨਦਾਰਾਂ ਤੋਂ ਜਿਹੜੇ ਅਨਅਧਿਕਾਰਿਤ ਇਹਨਾਂ ਨੇ ਜਿਹੜੇ ਕਬਜ਼ੇ ਕੀਤੇ ਹੋਏ ਆ, ਅਸੀਂ ਉਹਨਾਂ ਕਬਜ਼ਿਆਂ ਨੂੰ ਚੁਕਵਾਵਾਂਗੇ। ਇੱਕ ਬੀੜਾ ਚੁੱਕਿਆ ਹੋਇਆ ਕਿ ਸਾਡੇ ਸ਼ਹਿਰ Ludhiana ਵਿੱਚ ਕੋਈ ਵੀ ਬੰਦਾ ਕੋਈ ਬਾਹਰੋਂ ਜਾਂ ਸਾਡੇ ਸ਼ਹਿਰ ਤੋਂ ਆਪਣੀ ਸ਼ਾਪਿੰਗ ਲਈ ਆਉਂਦਾ ਹੈ, ਉਹਨੂੰ ਕਿਸੇ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਕਰਨਾ ਨਾ ਪਵੇ। ਕਈ ਬੰਦੇ ਹੁੰਦੇ ਆ ਜਿਨ੍ਹਾਂ ਨੂੰ ਇੱਕ ਹੁੰਦਾ ਵੀ ਮੈਂ ਨਾ ਮੰਨੂ, ਤਾਂ ਉਹਨਾਂ ਨੂੰ ਜਿਹੜਾ ਕਾਨੂੰਨ ਦਾ ਜਿਹੜਾ ਰਸਤਾ ਹੈ, ਉਹ ਫਿਰ ਸਾਨੂੰ ਦਿਖਾਉਣਾ ਪੈਂਦਾ। ਮੀਟਿੰਗ ਦੇ ਵਿੱਚ ਜਿਹੜੇ ਬੱਸਾਂ ਦੇ ਹਾਕਰ ਹੈ, ਉਹ ਆਏ ਆ, ਜਿਹੜੇ ਹਾਕਰਾਂ ਦਾ ਡਰਾਈਵਰਾਂ ਨਾਲ ਤਾਲਮੇਲ ਹੈ। ਅਸੀਂ ਅੱਡਾ ਇੰਚਾਰਜਾਂ ਨਾਲ ਵੀ ਗੱਲ ਕਰਨ ਜਾ ਰਹੇ ਹਾਂ ਤਾਂ ਕਿ ਜਿਹੜੀਆਂ ਬੱਸਾਂ ਅੱਡੇ ਤੋਂ ਚੱਲਣਗੀਆਂ, ਉਹਨਾਂ ਨੂੰ ਉੱਥੋਂ ਹੀ ਸੁਨੇਹਾ ਲੱਗੂਗਾ ਕਿ ਤੁਸੀਂ ਬੱਸ ਨੂੰ ਸਿਰਫ ਤੇ ਸਿਰਫ ਜਿਹੜਾ ਬੱਸ ਵੇ ਹੈ, ਉਹਦੇ ਵਿੱਚ ਹੀ ਰੱਖਣਾ। ਐਨਕਰੋਚਮੈਂਟ ਹੈ ਜਿਹੜੀ ਦੁਕਾਨਦਾਰਾਂ ਵੱਲੋਂ ਜਾਂ ਜਿਹੜੇ ਬਣੇ ਹੋਏ ਇੱਥੇ ਟੈਕਸੀ ਸਟੈਂਡ ਲਾ ਲਓ ਜਾਂ ਕੋਈ ਆਟੋ ਦੇ ਕਈ ਸਟੈਂਡ ਇੱਥੇ ਜਿਹੜੇ ਚੌਂਕ ਦੇ ਆਲੇ ਦੁਆਲੇ ਬਣੇ ਹੋਏ ਹੈ, ਜਿਨ੍ਹਾਂ ਨਾਲ ਜਿਹੜੀ ਟ੍ਰੈਫਿਕ ਹੈ ਉਹਦੇ 'ਚ ਬਹੁਤ ਜ਼ਿਆਦਾ ਵਿਘਨ ਪੈਂਦਾ।
Ludhiana ਸ਼ਹਿਰ ਯਾਨੀ ਕਿ ਸਭ ਜਾਣਦੇ ਹਾਂ ਕਿ ਬਹੁਤ ਜ਼ਿਆਦਾ ਕਰਾਊਡਡ ਟ੍ਰੈਫਿਕ ਦੇ ਨਾਲ ਜੂਝਦਾ ਹੋਇਆ ਸ਼ਹਿਰ ਹੈ ਔਰ ਇਸ ਦੇ ਲਈ, ਇਸ ਨੂੰ ਸਾਂਭਣ ਦੇ ਲਈ ਜਾਂ ਫਿਰ ਟ੍ਰੈਫਿਕ ਤੋਂ ਨਿਜਾਤ ਦੇ ਲਈ ਇੱਕ ਬੇਹੱਦ ਐਕਸਪੀਰੀਅੰਸ ਆਫੀਸਰ ਦੀ ਜ਼ਰੂਰਤ ਪੈਂਦੀ ਹੈ। ਇਸੇ ਲਈ ਦੁਬਾਰਾ ਤੋਂ ਅਗਰ ਮੈਂ ਗੱਲ ਕਰਾਂ, ਇੱਕ ਹੰਬਲ ਆਫੀਸਰ ਔਰ ਬੁੱਕ ਰਾਈਟਰ ਨਾਲ ਹੀ ਬਹੁਤ ਜ਼ਿਆਦਾ ਐਕਸਪੀਰੀਅੰਸਡ, ਖਾਸ ਕਰਕੇ ਟ੍ਰੈਫਿਕ ਦੇ ਵਿੱਚ, ਮੇਰੀ ਮੁਰਾਦ ਏਸੀਪੀ ਗੁਰਦੇਵ ਸਿੰਘ ਤੋਂ ਹੈ। ਦੁਬਾਰਾ ਤੋਂ ਇਹਨਾਂ ਦਾ welcome ਕੀਤਾ ਗਿਆ ਹੈਗਾ Ludhiana ਸ਼ਹਿਰ ਦੇ ਵਿੱਚ। ਐਜ਼ ਏ ਏਸੀਪੀ ਟਰੈਫਿਕ ਗੁਰਦੇਵ ਸਰ ਦੁਬਾਰਾ ਵਾਪਸ ਆ ਗਏ ਹੈ ਔਰ ਇਸੇ ਲਈ ਅੱਜ ਇੱਕ ਸਮਰਾਲਾ ਚੌਂਕ ਦੇ ਵਿੱਚ ਮੀਟਿੰਗ ਰੱਖੀ ਗਈ ਹੈ। ਮਕਸਦ ਹੈ ਕਿ ਇਕੱਲਾ ਸਮਰਾਲਾ ਚੌਂਕ ਹੀ ਨਹੀਂ, Ludhiana ਨੂੰ ਜਿਹੜਾ ਹੈਗਾ ਟ੍ਰੈਫਿਕ ਜਾਮ ਤੋਂ ਮੁਕਤੀ ਦਵਾਈ ਜਾਵੇ ਔਰ ਇਹਦੇ ਲਈ ਐਕਸਪੀਰੀਅੰਸ ਦਾ ਹੋਣਾ, ਨਾਲ ਦੀ ਨਾਲ ਡੈਡੀਕੇਸ਼ਨ ਦਾ ਹੋਣਾ ਬੇਹੱਦ ਜ਼ਰੂਰੀ ਹੈ। ਮੇਰੇ ਨਾਲ ਗੁਰਦੇਵ ਸਰ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਸਰ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਔਰ ਤੁਹਾਡਾ welcome ਹੈ।
Thank you very much ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਅੱਛਾ, ਅੱਜ ਇੱਕ ਮੀਟਿੰਗ ਰੱਖੀ ਗਈ, ਇਹਨੂੰ ਆਪਾਂ ਕਹਿੰਦੇ ਕਿ ਕੈਜੂਅਲ ਮੀਟਿੰਗ ਹੈਗੀ ਹੈ। ਤੁਸੀਂ ਦੁਕਾਨਦਾਰਾਂ ਨਾਲ ਗੱਲ ਕੀਤੀ, ਆਪਾਂ ਸਭ ਜਾਣਦੇ ਹਾਂ ਬਹੁਤ ਜ਼ਿਆਦਾ ਫੁੱਟਫਾਲ ਹੈਗਾ Ludhiana, ਹੈਵੀ ਕਰਾਊਡ ਹੈਗੀ ਹੈ। ਇਹਨੂੰ ਤੁਸੀਂ ਬਹੁਤ ਨਜ਼ਦੀਕੀ ਦੇਖਿਆ, ਕਾਫੀ ਟਾਈਮ ਜਿਹੜਾ Ludhiana 'ਚ ਗੁਜ਼ਾਰਿਆ, ਕੀ ਐਕਸਪੀਰੀਅੰਸ ਕੀਤਾ ਹੈਗਾ ਔਰ ਹੁਣ ਕੀ ਲੱਗਦਾ ਕਿ ਕਿਉਂ ਇਹ ਦੁਬਾਰਾ ਤੋਂ ਤੁਸੀਂ ਜ਼ਰੂਰਤ ਮਹਿਸੂਸ ਕੀਤੀ ਹੈ ਕਿ ਸਮਰਾਲਾ ਚੌਂਕ ਕਰਾਊਡਡ ਹੈ, ਇਹਨੂੰ ਜਿਹੜਾ ਟ੍ਰੈਫਿਕ ਤੋਂ ਨਿਜਾਤ ਦਿਵਾਉਣੀ ਹੈ?
ਦੇਖੋ ਜੀ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਤਿਉਹਾਰਾਂ ਦਾ ਸੀਜ਼ਨ ਹੈ ਜਿਹੜਾ ਉਹ ਚੱਲ ਰਿਹਾ, ਦੁਸਹਿਰਾ ਨਿਕਲ ਕੇ ਗਿਆ ਤੇ ਨਾਲ ਦੀ ਨਾਲ ਹੋਰ ਤਿਉਹਾਰ ਜਿਵੇਂ ਪਿੱਛੇ ਕਰਵਾ ਚੌਥ, ਹੋਰ ਤਿਉਹਾਰ ਜਿਹੜੇ ਬੜੇ ਨਾਲ ਦੀ ਨਾਲ ਚੱਲਦੇ ਰਹੇ ਆ ਤੇ ਆਉਣ ਵਾਲੇ ਦਿਨਾਂ, ਆਉਣ ਵਾਲੀ 21 ਤਰੀਕ ਨੂੰ ਜਿਹੜੀ ਸਾਡੇ ਦੀਵਾਲੀ ਜਿਹੜੀ ਸਾਡੇ ਦੇਸ਼ 'ਚ ਬੜੀ ਧੂਮਧਾਮ ਨਾਲ ਮਨਾਈ ਜਾਂਦੀ ਹੈ, ਉਹ ਤਿਉਹਾਰ ਆ ਰਿਹਾ ਹੈ। ਮਾਨਯੋਗ ਕਮਿਸ਼ਨਰ ਪੁਲਿਸ ਸ਼੍ਰੀ ਸਵਪਨ ਸ਼ਰਮਾ ਜੀ IPS ਜੀ ਦੀਆਂ ਹਦਾਇਤਾਂ ਮੁਤਾਬਕ ਅਸੀਂ ਇੱਕ ਬੀੜਾ ਚੁੱਕਿਆ ਹੋਇਆ ਕਿ ਸਾਡੇ ਸ਼ਹਿਰ Ludhiana ਵਿੱਚ ਕੋਈ ਵੀ ਬੰਦਾ ਕੋਈ ਬਾਹਰੋਂ ਜਾਂ ਸਾਡੇ ਸ਼ਹਿਰ ਤੋਂ ਆਪਣੀ ਸ਼ਾਪਿੰਗ ਲਈ ਆਉਂਦਾ ਹੈ, ਉਹਨੂੰ ਕਿਸੇ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਕਰਨਾ ਨਾ ਪਵੇ, ਟ੍ਰੈਫਿਕ ਦੀ ਕਿਤੇ ਵੀ ਉਹਨੂੰ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਬੜਾ ਲਿਮਟਿਡ ਟਾਈਮ ਹੈ ਹਰ ਬੰਦੇ ਕੋਲ ਤੇ ਉਹ ਜੇ ਜਾਮ ਦੇ ਵਿੱਚ ਗੁਜ਼ਰ ਜਾਵੇਗਾ ਤਾਂ ਉਹ ਜਿਹੜਾ ਬੜਾ ਬੁਰਾ ਮੰਨਦਾ। ਸੋ ਅਸੀਂ ਇਸ ਸਮੱਸਿਆ ਨੂੰ ਮੁੱਖ ਰੱਖਦੇ ਹਾਂ। ਸਾਡਾ ਜਿਹੜਾ ਏਰੀਏ ਦਾ ਇਹ ਸਮਰਾਲਾ ਚੌਂਕ ਹੈ, ਜਿੱਥੇ ਵੱਖ-ਵੱਖ ਇਲਾਕਿਆਂ ਤੋਂ, ਜਿਵੇਂ ਤੁਸੀਂ ਦੇਖਦੇ ਹੋ ਦਿੱਲੀ ਤੋਂ, ਚੰਡੀਗੜ੍ਹ ਤੋਂ, ਜਲੰਧਰ ਤੋਂ, ਰਾਹੋਂ ਰੋਡ ਤੋਂ ਤੇ ਨਾਲ ਦੀ ਨਾਲ ਇੱਧਰ CMC ਤੋਂ ਤੇ ਪਲੱਸ ਜਿਹੜਾ Ludhiana ਸ਼ਹਿਰ ਤੋਂ ਸਾਰੀ ਟ੍ਰੈਫਿਕ ਜਿਹੜੀ ਇੱਥੇ ਆਉਂਦੀ ਹੈ ਤੇ ਜਿਹੜੀ ਆਪਦੇ ਆਪਦੇ ਡੈਸਟੀਨੇਸ਼ਨ ਵੱਲ ਨੂੰ ਵੱਧਦੀ ਹੈ। ਪਰੰਤੂ ਇੱਥੇ ਜਿਹੜਾ ਸਮਰਾਲਾ ਚੌਂਕ ਜਿਹੜਾ ਇਹ ਬੜਾ ਹੱਬ ਹੈ ਸ਼ਹਿਰ ਦੀ, ਭੀੜ ਭਾੜ ਵਾਲਾ ਇਲਾਕਾ ਹੈ। ਕੁਛ ਤਾਂ ਪਹਿਲਾਂ ਹੀ ਕੰਜਸਟਡ ਹੈ, ਕੁਛ ਜਿਹੜੀ ਐਨਕਰੋਚਮੈਂਟ ਹੈ ਜਿਹੜੀ ਦੁਕਾਨਦਾਰਾਂ ਵੱਲੋਂ ਜਾਂ ਜਿਹੜੇ ਬਣੇ ਹੋਏ ਇੱਥੇ ਟੈਕਸੀ ਸਟੈਂਡ ਲਾ ਲਓ ਜਾਂ ਕੋਈ ਆਟੋਆਂ ਦੇ ਕਈ ਸਟੈਂਡ ਇੱਥੇ ਜਿਹੜੇ ਚੌਂਕ ਦੇ ਆਲੇ ਦੁਆਲੇ ਬਣੇ ਹੋਏ ਹੈ, ਜਿਨ੍ਹਾਂ ਨਾਲ ਜਿਹੜੀ ਟ੍ਰੈਫਿਕ ਹੈ ਉਹ ਉਹਦੇ 'ਚ ਬਹੁਤ ਜ਼ਿਆਦਾ ਵਿਘਨ ਪੈਂਦਾ। ਸੋ ਸਾਡੀ ਇੱਕ ਨੀਤੀ ਹੈ ਕਿ ਪਹਿਲਾਂ ਆਪਣੇ ਸਾਡੇ ਲੁਧਿਆਣੇ ਦੇ ਸ਼ਹਿਰ ਦੇ ਲੋਕ ਨੇ, ਸਾਡੇ ਵਸਨੀਕ ਨੇ, ਉਹਨਾਂ ਨਾਲ ਬੈਠ ਕੇ ਪਿਆਰ ਨਾਲ ਗੱਲ ਸਾਂਝੀ ਕੀਤੀ ਜਾਵੇ, ਉਹਨਾਂ ਨੂੰ ਦਿਖਾਇਆ ਜਾਵੇ ਉਹਨਾਂ ਦੀਆਂ ਕਿਹੜੀਆਂ-ਕਿਹੜੀਆਂ ਗਲਤੀਆਂ ਨੇ, ਉਹਨਾਂ ਨੂੰ ਪਹਿਲਾਂ ਉਹਨਾਂ ਨੂੰ ਸਮਝਾ ਕੇ ਦਿਖਾ ਕੇ ਉਹ ਗਲਤੀਆਂ ਨੂੰ ਉਹ ਆਪਣੇ ਆਪ ਜਿੰਨਾ ਰਿਮੂਵ ਕਰਦੇ ਆ ਉਹ ਕਰ ਰਹੇ ਨੇ। ਉਸ ਤੋਂ ਬਾਅਦ ਕਈ ਬੰਦੇ ਹੁੰਦੇ ਆ ਜਿਨ੍ਹਾਂ ਨੂੰ ਇੱਕ ਹੁੰਦਾ ਵੀ ਮੈਂ ਨਾ ਮਾਨੂੰ, ਤਾਂ ਉਹਨਾਂ ਨੂੰ ਜਿਹੜਾ ਕਾਨੂੰਨ ਦਾ ਜਿਹੜਾ ਰਸਤਾ ਹੈ ਉਹ ਫਿਰ ਸਾਨੂੰ ਦਿਖਾਉਣਾ ਪੈਂਦਾ। ਸੋ ਅੱਜ ਦੀ ਮੀਟਿੰਗ
ਅੱਛਾ ਗੁਰਦੇਵ ਜੀ, ਬਿਲਕੁਲ ਗੁਰਦੇਵ ਸਰ, ਸੌਰੀ ਮੈਂ ਤੁਹਾਨੂੰ ਇੰਟਰਰਪਟ ਕਰ ਰਿਹਾ। ਅੱਛਾ, ਕੁਝ ਚੀਜ਼ ਜਿਹੜੀ ਆਪਾਂ ਡਿਸਕਸ ਕਰ ਸਕਦੇ ਹਾਂ, ਕਿਉਂਕਿ ਕਈ ਕਈ ਥਾਵਾਂ ਕੰਜਸਟਡ ਨੇ। ਤੁਸੀਂ ਵੀ ਦੇਖੋ, ਇੱਧਰਲੇ ਪਾਸੇ ਅਗਰ ਚੀਮਾ ਚੌਂਕ ਨੂੰ ਜਾਣਾ ਤਾਂ ਸਪੇਸ ਬਹੁਤ ਕੰਜਸਟਡ ਹੈ, ਔਰ ਅਗਰ ਆਪਾਂ ਇੱਧਰੋਂ ਚੰਡੀਗੜ੍ਹ ਨੂੰ ਜਾਣਾ, ਇੱਧਰਲੇ ਪਾਸੇ ਜਿਹੜੀ ਗੁਰੂ ਅਰਜਨ ਦੇਵ ਨਗਰ ਤੋਂ ਨਿਕਲਦੀ ਹੈ ਰੋਡ, ਉਹ ਵੀ ਕੰਜਸਟਡ ਹੈਗੀ ਹੈ। ਤਾਂ ਬੱਸਾਂ ਵਾਲੇ ਔਰ ਆਟੋ ਵਾਲੇ ਕਿਤੇ ਨਾ ਕਿਤੇ ਉਹ ਕੰਜੈਸ਼ਨ ਨੂੰ ਹੋਰ ਵੀ ਜ਼ਿਆਦਾ ਕੰਜਸਟਡ ਕਰ ਦਿੰਦੇ ਆ।
ਇਸੇ ਚੱਕਰ 'ਚ ਅਸੀਂ ਇੱਥੇ ਮੀਟਿੰਗ ਰੱਖੀ ਹੈ। ਇਸ ਮੀਟਿੰਗ ਦੇ ਵਿੱਚ ਜਿਹੜੇ ਬੱਸਾਂ ਦੇ ਹਾਕਰ ਹੈ ਉਹ ਆਏ ਆ, ਜਿਹੜੇ ਹਾਕਰਾਂ ਦਾ ਡਰਾਈਵਰਾਂ ਨਾਲ ਤਾਲਮੇਲ ਹੈ। ਅਸੀਂ ਅੱਡਾ ਇੰਚਾਰਜਾਂ ਨਾਲ ਵੀ ਗੱਲ ਕਰਨ ਜਾ ਰਹੇ ਹਾਂ ਤਾਂ ਕਿ ਜਿਹੜੀਆਂ ਬੱਸਾਂ ਅੱਡੇ ਤੋਂ ਚੱਲਣਗੀਆਂ ਉਹਨਾਂ ਨੂੰ ਉੱਥੋਂ ਹੀ ਸੁਨੇਹਾ ਲੱਗੂਗਾ ਕਿ ਤੁਸੀਂ ਬੱਸ ਨੂੰ ਸਿਰਫ ਤੇ ਸਿਰਫ ਜਿਹੜਾ ਬੱਸ ਵੇ ਹੈ ਉਹਦੇ ਵਿੱਚ ਹੀ ਰੱਖਣਾ। ਤੁਸੀਂ ਦੇਖਿਆ ਹੋਊਗਾ ਕਿ ਜਦ ਸਮਰਾਲਾ ਚੌਂਕ ਤੋਂ ਚੰਡੀਗੜ੍ਹ ਨੂੰ ਜਾਂਦੀ ਟ੍ਰੈਫਿਕ ਹੈ, ਉੱਥੇ ਅਸੀਂ ਸਪਰਿੰਗ ਪੋਸਟਾਂ ਲਗਾ ਰੱਖੀਆਂ। ਸਪਰਿੰਗ ਪੋਸਟਾਂ ਦੇ ਅੰਦਰਲੀ ਸਾਈਡ ਤੋਂ ਬੱਸ ਜਿਹੜੀ ਗੁਜ਼ਰੇ ਤਾਂ ਕਿ ਜਿਹੜੀ ਬਾਕੀ ਟ੍ਰੈਫਿਕ ਹੈ ਉਹ ਜਿਹੜੀ ਹੈ ਉਹ ਗੋ ਥਰੂ ਹੁੰਦੀ ਰਹੇ। ਸੋ ਜਿੱਥੇ ਜਿੱਥੇ ਊਣਤਾਈਆਂ ਸਾਡੇ ਕਰਨ ਵਾਲੀਆਂ ਨੇ, ਕਾਰਪੋਰੇਸ਼ਨ ਦੇ ਤਾਲਮੇਲ ਨਾਲ ਸਾਡੇ ਕਰਨ ਵਾਲੇ ਜਿਹੜੇ ਕੰਮ ਹੈ ਅਸੀਂ ਉਹ ਕਰਾਂਗੇ।
ਤੇ ਨਾਲ ਦੀ ਨਾਲ ਅਸੀਂ ਜਿਹੜੇ ਆਪਣੇ ਸ਼ਹਿਰੀਆਂ ਤੋਂ, ਦੁਕਾਨਦਾਰਾਂ ਤੋਂ ਜਿਹੜੇ ਅਨਅਧਿਕਾਰਿਤ ਇਹਨਾਂ ਨੇ ਜਿਹੜੇ ਕਬਜ਼ੇ ਕੀਤੇ ਹੋਏ ਆ, ਅਸੀਂ ਉਹਨਾਂ ਕਬਜ਼ਿਆਂ ਨੂੰ ਚੁਕਵਾਵਾਂਗੇ ਤੇ ਜਿਹੜੀ ਟ੍ਰੈਫਿਕ ਆ ਉਹਨੂੰ ਈਜ਼ ਕਰਾਂਗੇ ਤੇ Ludhiana ਸ਼ਹਿਰ ਨੂੰ ਜਾਮ ਮੁਕਤ ਅਤੇ ਐਕਸੀਡੈਂਟ ਮੁਕਤ ਸ਼ਹਿਰ ਬਣਾਵਾਂਗੇ।
ਉਹਦੇ ਲਈ ਗੁਰਦੇਵ ਸਰ, ਤੁਹਾਨੂੰ ਨਹੀਂ ਲੱਗਦਾ ਥੋੜਾ ਜਿਹਾ ਨਫਰੀ ਨੂੰ ਵੀ ਵਧਾਉਣਾ ਪਏਗਾ? ਇਸ ਚੌਂਕ ਦੀ ਅਗਰ ਪਾਰਟਿਕੂਲਰ ਗੱਲ ਕਰਾਂ ਤਾਂ ਬਹੁਤ ਅਸੀਂ ਵੀ ਇੱਥੋਂ ਹੀ ਨਿਕਲਦੇ ਹਾਂ, ਨਫਰੀ ਦੀ ਕਮੀ ਮਹਿਸੂਸ ਹੁੰਦੀ ਹੈ ਇਸ ਚੌਂਕ ਨੂੰ।
ਦੇਖੋ, ਗੱਲ ਇਹ ਹੈ, ਜਦ ਤੁਹਾਡਾ ਮੈਕੈਨਿਜ਼ਮ ਸੈੱਟ ਹੋ ਜਾਂਦਾ ਨਾ, ਤਾਂ ਤੁਸੀਂ ਦੇਖੋਗੇ ਕਈ ਜਗ੍ਹਾ ਤੁਹਾਨੂੰ ਆਹ ਨਫਰੀ ਵੀ ਵੱਧ ਲੱਗਣ ਲੱਗ ਜਾਣੀ ਆ। ਜਦੋਂ ਤੁਸੀਂ ਬਾਕੀ ਸਮੱਸਿਆਵਾਂ ਨੂੰ ਸੈੱਟ ਕਰ ਲਿਆ, ਤੁਹਾਡੀ ਟ੍ਰੈਫਿਕ ਜਿਹੜੀ ਤੁਹਾਡੀ ਲਾਈਟਾਂ ਦੇ ਸਹਾਰੇ ਚੱਲਣ ਲੱਗ ਗਈ, ਤਾਂ ਤੁਸੀਂ ਬੰਦੇ ਫਿਰ ਕੀ ਕਰਨੇ ਆ? ਜਿਹੜਾ ਦੂਸਰਾ ਕੰਮ ਸਾਡਾ ਜਿਹੜਾ ਈ ਚਲਾਨੀ ਦਾ ਸਿਸਟਮ ਹੈ, ਅਸੀਂ ਇੱਥੇ ਕੈਮਰੇ ਫਿੱਟ ਕਰ ਰਹੇ ਹਾਂ ਤੇ ਸਾਡਾ ਜਿਹੜਾ ਇਨਫੋਰਸਮੈਂਟ ਦਾ ਕੰਮ ਹੈ ਉਹ ਸਾਡੇ ਕੈਮਰਿਆਂ ਨੇ ਕਰੀ ਜਾਣਾ। ਤੇ ਆਹ ਤਾਂ ਜਿਹੜਾ ਬੰਦੇ ਆ, ਤਾਂ ਤੁਸੀਂ ਦੇਖੋਗੇ ਤੇ ਇੱਥੇ ਸਾਨੂੰ ਬੰਦੇ ਇੱਥੋਂ ਚੱਕ ਕੇ ਹੋਰ ਪਾਸੇ ਲਾਣੇ ਪੈਣੇ ਆ। ਬੰਦਿਆਂ ਦੀ ਕਮੀ ਕੋਈ ਨਹੀਂ। ਆਹ ਸਾਰੇ ਜਿੰਨੇ ਮੇਰੇ ਸਾਥੀ ਇੱਥੇ ਮੇਰੇ ਨੇੜੇ ਤੇੜੇ ਤੇ ਆਪਾਂ ਖੱਟਿਆ ਕੀ ਹੈ? ਸਾਡਾ ਤਾਂ ਪਿਆਰ ਹੀ ਹੈ। ਸਾਨੂੰ ਲੋੜ ਪਊਗੀ, ਅਸੀਂ ਚਾਰ ਦੁਕਾਨਦਾਰ ਭਰਾਵਾਂ ਨੂੰ ਕਹਿਣਾ ਆਜੋ ਸਾਡੇ ਨਾਲ, ਉਹ ਸਾਡੇ ਨਾਲ ਕੰਮ ਕਰ ਦਿੰਦੇ ਆ।
ਬਿਲਕੁਲ। ਅੱਛਾ, ਵਲੰਟੀਅਰ ਤਾਂ ਹੋ ਜਾਣਗੇ ਨਾਲ ਇੱਕ ਚੀਜ਼ ਤੁਸੀਂ ਆਪਣੀ ਸਪੀਚ ਦੇ ਵਿੱਚ ਵੀ ਕਹੀ ਕਿ ਪੀਸੀਆਰ ਵੀ ਜਿਹੜੀ ਹੈ ਜੁਆਇੰਟ ਕਰ ਦਿੱਤੀ ਗਈ ਹੈ, ਉਹਦਾ ਕੀ ਫਾਇਦਾ ਹੋਏਗਾ?
ਦੇਖੋ, ਜਾਮ ਲੱਗ ਗਿਆ, ਫੋਰ ਐਗਜ਼ਾਮਪਲ, ਮਾਨਯੋਗ ਕਮਿਸ਼ਨਰ ਸਾਹਿਬ ਨੇ ਚਾਰਜ ਲੈਂਦੇ ਹੀ ਟ੍ਰੈਫਿਕ ਤੇ ਪੀਸੀਆਰ ਨੂੰ ਮਰਜ ਕਰਤਾ। ਹੁਣ ਕੀ ਹੈ, ਜੇ ਟ੍ਰੈਫਿਕ ਵਾਲਿਆਂ ਨੂੰ ਲੱਗਦਾ ਹੈ ਵੀ ਨਹੀਂ ਹੋਰ ਬੰਦਿਆਂ ਦੀ ਲੋੜ ਹੈ, ਉਹ ਤੁਰੰਤ ਪੀਸੀਆਰ ਨੂੰ ਕਾਲ ਕਰਦੇ ਆ। ਅੱਗੇ ਪੀਸੀਆਰ ਜਿਹੜਾ ਇਕੱਲਾ ਉਹ ਸਿਕਿਉਰਿਟੀ ਦੇਖਦਾ ਸੀ, ਹੁਣ ਤੁਹਾਨੂੰ ਪੀਸੀਆਰ ਜਿਹੜਾ ਹੈਗਾ ਉਹ ਟ੍ਰੈਫਿਕ ਦੇ ਨਾਲ ਟ੍ਰੈਫਿਕ ਵਿਵਸਥਾ ਨੂੰ ਸੈੱਟ ਕਰਦਾ ਨਜ਼ਰ ਆਊਗਾ ਔਰ ਆ ਵੀ ਰਿਹਾ। ਤਾਂ ਜਿੱਥੇ ਲੋੜ ਹੈ, ਜਿਵੇਂ ਤੁਸੀਂ ਦੱਸਿਆ ਵੀ ਨਫਰੀ ਘੱਟ ਨਹੀਂ, ਉਹ ਨਫਰੀ ਜਿਹੜੀ ਘੱਟ ਆ ਉਹ ਸਾਡੀ ਉਧਰੋਂ ਪੂਰੀ ਹੋ ਰਹੀ ਹੈ। ਉਹ ਜਿਹੜੀ ਜਦ ਸਾਨੂੰ ਲੋੜ ਪੈਂਦੀ ਹੈ, ਅਸੀਂ ਨਾਲ ਦੇ ਨੇੜੇ ਦੇ ਜਿਹੜੇ ਸਾਡੇ ਪੀਸੀਆਰ ਦੇ ਕਰਮਚਾਰੀ ਹੈ, ਜਿਹੜੇ ਸਾਡੇ ਇਲਾਕੇ 'ਚ ਫਿਰ ਰਹੇ ਨੇ, ਉਹਨਾਂ ਨੂੰ ਕਾਲ ਕਰਦੇ ਆ, ਉੱਥੇ ਬੰਦੇ ਵੱਧ ਜਾਂਦੇ ਆ, ਸਾਡਾ ਕੰਮ ਆ ਜਾਂਦਾ।
ਅੱਛਾ, ਗੁਰਦੇਵ ਸਰ ਦਾ 18-19 ਦਾ ਇੱਕ ਡ੍ਰੀਮ ਪ੍ਰੋਜੈਕਟ ਹੈਗਾ ਜੋ ਇੱਕ ਦੋ ਦਿਨ ਦੇ ਵਿੱਚ ਜਿਹੜਾ ਲਾਗੂ ਵੀ ਕਰਨ ਜਾਣਗੇ। ਅੱਛਾ, ਥੋੜਾ ਜਿਹਾ ਅਗਰ ਦੱਸ ਸਕਦੇ ਹੋ ਕਿ ਕੋਈ ਡ੍ਰੀਮ ਪਲਾਨ ਲੈ ਕੇ ਚੱਲੇ ਹੋ ਜੋ 18-19 ਚ ਨਹੀਂ ਹੋਇਆ, ਹੁਣ ਆਪਾਂ 25 ਚ ਕਰਾਂਗੇ?
ਦੇਖੋ, ਡ੍ਰੀਮ ਪਲਾਨ ਤਾਂ ਇੱਕ ਹੀ ਹੈ ਕਿ ਮੇਰੇ ਸ਼ਹਿਰ 'ਚ ਕਿਸੇ ਵਿਅਕਤੀ ਦੀ ਸੜਕ 'ਤੇ ਜਾਈ ਮੌਤ ਨਾ ਜਾਵੇ। ਜਿਹਦੇ ਘਰ ਦਾ ਜੀ ਚਲਾ ਜਾਂਦਾ, ਹਰ ਜੀ ਘਰ ਦਾ ਕੀਮਤੀ ਹੈ। ਮੇਰਾ ਡ੍ਰੀਮ ਪ੍ਰੋਜੈਕਟ ਹੈ ਜਿਹੜਾ ਉਹ ਇਹ ਹੈ ਕਿ ਮੈਂ ਆਪਣੇ ਸ਼ਹਿਰ ਨੂੰ ਜਾਮ ਮੁਕਤ ਅਤੇ ਐਕਸੀਡੈਂਟ ਮੁਕਤ ਸ਼ਹਿਰ ਬਣਾਵਾਂ। ਉਹ ਕਿਵੇਂ ਬਣੂਗਾ? ਵੱਧ ਤੋਂ ਵੱਧ ਅਵੇਅਰਨੈਸ ਡਰਾਈਵ। ਮੈਂ ਸਕੂਲਾਂ 'ਚ ਵੀ ਜਾਊਂਗਾ, ਮੈਂ ਆਟੋ ਸਟੈਂਡਾਂ 'ਤੇ ਵੀ ਜਾਊਂਗਾ, ਮੈਂ ਬੱਸ ਸਟੈਂਡ 'ਤੇ ਵੀ ਜਾਊਂਗਾ, ਮੈਂ ਕੋਈ ਉਹ ਜਗ੍ਹਾ ਨਹੀਂ ਛੱਡੂੰਗਾ। ਮੈਂ ਆਪਦਾ ਰਾਗ ਅਲਾਪੀ ਜਾਣਾ ਅਤੇ ਜੇ ਮੇਰੇ ਰਾਗ ਨੂੰ ਚਾਰ ਬੰਦੇ ਵੀ ਸੁਣ ਕੇ ਸਮਝ ਗਏ, ਮੈਂ ਕਹੂੰਗਾ ਮੈਂ ਕਾਮਯਾਬ ਹਾਂ। ਗੱਲ ਹਰ ਲੋਕਾਂ, ਅੱਜ ਦਾ ਯੁੱਗ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਤੁਸੀਂ ਆਪਦੀ ਗੱਲ ਸੋਸ਼ਲ ਮੀਡੀਆ 'ਤੇ, ਮੈਨੂੰ ਮੇਰੇ ਖਿਆਲ 1.5 ਲੱਖ ਦੇ ਕਰੀਬ ਮੈਂ ਜਿਹੜਾ ਸੋਸ਼ਲ ਮੀਡੀਆ 'ਤੇ ਜੁੜਿਆ ਹੋਇਆ, 1.25 ਲੱਖ ਲੋਕ ਮੈਨੂੰ ਫੇਸਬੁੱਕ 'ਤੇ ਮੇਰੇ ਨਾਲ ਜੁੜੇ ਹੋਏ ਨੇ। ਮੈਂ ਆਪਣੀ ਗੱਲ ਇੱਕ ਕਰਦਾ, ਕਈ ਵਾਰ ਮੇਰੀ ਉਸ ਗੱਲ ਨੂੰ 13-13 ਲੱਖ ਲੋਕ ਦਾ ਮਤਲਬ 13-13 ਮਿਲੀਅਨ ਲੋਕ ਦੇਖ ਲੈਂਦੇ ਆ। ਤਾਂ ਉਹ ਜਿਹੜੀ ਚੀਜ਼ ਹੈ, ਉਹ ਡਰਾਈਵ ਹੈ ਜਿਹੜੀ ਤੁਹਾਡੇ ਕੰਮ ਆਉਂਦੀ ਹੈ। ਔਰ ਮੈਂ ਆਪਦੇ ਜਦ ਸਿਸਟਮ ਨੂੰ ਲੋਕਾਂ ਤੱਕ ਲੈ ਕੇ ਜਾਂਦਾ, ਲੋਕ ਉਹ ਸਿਸਟਮ ਨੂੰ ਚੰਗਾ ਸਮਝਦੇ ਆ, ਤਾਂ ਉਹ ਫਿਰ ਆਪਦੇ ਪਰਿਵਾਰਾਂ 'ਚ, ਆਪਦੇ ਯਾਰਾਂ ਦੋਸਤਾਂ, ਆਪਣੇ ਇਲਾਕਿਆਂ 'ਚ ਲੈ ਕੇ ਜਾਂਦੇ ਆ। ਤੇ ਇਸ ਤੋਂ ਬਿਨਾਂ ਜਿਹੜਾ ਏਰੀਆ ਮੇਰਾ ਏਰੀਆ ਆਫ ਆਪਰੇਸ਼ਨ the area ਹੈ, ਉਸ ਏਰੀਏ 'ਚ ਮੈਂ ਹਲੇ ਕੱਲ੍ਹ ਪਰਸੋਂ ਆਇਆ ਤੇ ਆਉਣ ਵਾਲੇ 8-10 ਦਿਨਾਂ 'ਚ ਜੇ ਤੁਹਾਨੂੰ ਨਜ਼ਰ ਆਇਆ ਹੀ ਨਾ ਕੁਛ, ਫਿਰ ਤਾਂ ਮੇਰਾ ਫਾਇਦਾ ਨਹੀਂ ਕੋਈ ਕਹਿ ਖੜਨ ਦਾ, ਫਿਰ ਮੇਰਾ ਕੋਈ ਫਾਇਦਾ ਨਹੀਂ ਐਵੇਂ ਗੱਲਾਂ ਕਰਨ ਦਾ। ਤੇ ਜੇ ਨਜ਼ਰ ਆਊਗਾ ਤਾਂ ਤੁਸੀਂ ਸਮਝ ਲਓ ਵੀ ਗੁਰਦੇਵ ਤੁਹਾਡਾ ਕੁਛ ਕਰ ਰਿਹਾ।
ਅੱਛਾ, ਤੁਸੀਂ ਚੰਡੀਗੜ੍ਹ ਦੀ ਉਦਾਹਰਨ ਦਿੱਤੀ ਹੈਗੀ ਹੈ। ਚੰਡੀਗੜ੍ਹ ਦਾ ਗੁਰਦੇਵ ਸਰ ਇੱਦਾਂ ਜਾ ਕੇ ਡਰਾਈਵ ਨਹੀਂ ਚਲਾਉਂਦੇ ਹੈਗੇ। ਚੰਡੀਗੜ੍ਹ 'ਚ ਡੰਡਾ ਚੱਲਦਾ, ਚੰਡੀਗੜ੍ਹ 'ਚ ਡਰ ਚੱਲਦਾ। ਇੱਥੇ
ਫਰਕ ਹੈ ਨਾ, ਚੰਡੀਗੜ੍ਹ ਜਿਹੜਾ ਸ਼ਹਿਰ ਹੈ ਉਹ ਸੈਂਟਰ ਦੇ ਅੰਡਰ ਹੈ।
ਡੰਡਾ ਤਾਂ ਕਾਨੂੰਨ ਦਾ ਹੀ ਹੈ ਨਾ ਜੀ।
ਡੰਡਾ ਕਾਨੂੰਨ ਦਾ, ਚਲਾਉਣ ਦਾ ਢੰਗ ਵੱਖਰਾ ਹੈ। ਤੇ ਤੁਸੀਂ ਕਿਹੜਾ ਅਣਜਾਣ ਹੋ? ਕਈ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਗੁਰਦੇਵ ਇੱਥੇ ਚੰਗੀ ਤਰ੍ਹਾਂ ਕਰਨ 'ਚ ਕਿਤੇ ਨਾ ਕਿਤੇ ਕੋਈ ਨਾ ਕੋਈ ਕਮੀ ਹੋ ਜਾਂਦੀ ਹੈ। ਔਰ ਦੂਜੀ ਗੱਲ, Chandigarh is a well planned city. Chandigarh Lee Corbusier ਨੇ ਉਦੋਂ ਬਣਾਤਾ, ਜਿਹਨੂੰ ਵੈਲ ਪਲੈਨਡ ਕਰਕੇ ਬਣਾਇਆ। ਤੁਸੀਂ ਉਂਗਲਾਂ ਤੇ ਸੈਕਟਰ ਗਿਣ ਸਕਦੇ ਹੋ, ਕਈ ਸੈਕਟਰ ਤਾਂ 13 ਨਾਲ ਹੀ ਘੱਟ ਹੋ ਜਾਂਦੇ ਆ। 13 ਨਾਲ ਹੀ ਸੈਕਟਰ ਸਾਰਾ ਚੰਡੀਗੜ੍ਹ ਘੁਮਾਇਆ ਪਿਆ। ਜਿਹਨੂੰ ਸਮਝ ਆਇਆ ਤਾਂ ਉਹਨੂੰ ਪਤਾ ਹੈ ਵੀ ਇੱਕ ਦੇ ਸਾਹਮਣੇ 12 ਹੈ ਤੇ ਦੋ ਦੇ ਸਾਹਮਣੇ 11 ਹੈ ਤੇ ਤਿੰਨ ਦੇ ਸਾਹਮਣੇ 10 ਹੈ। ਤੇ ਮੈਂ ਤੁਹਾਨੂੰ ਸਾਰੇ ਸੈਕਟਰ ਉਂਗਲਾਂ ਤੇ ਗਿਣਾ ਸਕਦਾ। ਕਾਰਨ that is a well planned city. Ludhiana ਸਾਡਾ ਪੁਰਾਣਾ ਸ਼ਹਿਰ, ਲੋਧੀ ਦੇ ਟਾਈਮ ਦਾ, ਲੋਧੀ ਦਾ ਆਣਾ ਇਹ, ਲੋਧੀ ਆਣਾ। ਤੇ ਲੋਧੀ ਦੇ ਟਾਈਮ ਦਾ ਜਦੋਂ ਤੁਸੀਂ ਦੇਖੋ, ਮੁਗਲ ਸਲਤਨਤ ਦੇ ਟਾਈਮ ਦਾ ਸ਼ਹਿਰ ਸਾਡਾ, ਘੁੱਗ ਬਸਦਾ ਸ਼ਹਿਰ ਸਾਡਾ। ਤੁਸੀਂ ਅੰਦਰਲਾ ਸ਼ਹਿਰ ਦੇਖੋ, ਦੇਖੋ ਸਾਡੇ ਨੌ ਘਰੇ, ਦੇਖੋ ਸਾਡੇ ਪੁਰਾਣੇ ਬਾਜ਼ਾਰ, ਮੀਨਾ ਬਾਜ਼ਾਰ ਹੈ, ਹੈ ਨਾ? ਮੀਨਾ ਬਾਜ਼ਾਰ ਕੀ ਹੈ? ਉੱਥੇ ਮੀਨਾ ਨਾਂ ਦੀ ਕੋਈ ਡਾਂਸਰ ਰਹਿੰਦੀ ਹੁੰਦੀ ਸੀ, ਠੀਕ ਹੈ ਨਾ? ਉਹ ਹੁਣ ਅਸੀਂ ਇਹ ਸ਼ਹਿਰ ਪਲੈਨਡ ਸ਼ਹਿਰ ਨਹੀਂ ਹੈ, ਪਰ ਇਹਦੇ ਤੇ ਬੜੇ ਟੈਕਨੀਕਲ ਢੰਗ ਨਾਲ ਟੈਕਨੀਕ ਨੂੰ ਅਪਣਾ ਕੇ ਇਹ ਸ਼ਹਿਰ ਨੂੰ ਅਸੀਂ ਵਧੀਆ ਬਣਾਵਾਂਗੇ। ਤੇ ਇਹੋ ਜਿਹੀ ਕੋਈ ਗੱਲ ਨਹੀਂ ਜਿਹੜੀ ਅਸੀਂ ਕਰ ਨਾ ਸਕੀਏ। ਸਾਡੇ ਕੋਲ ਇੰਨੇ ਵੈਲ ਐਜੂਕੇਟਿਡ ਆਫੀਸਰ, ਸਾਡੇ ਸੀਨੀਅਰ ਅਫਸਰ ਇੰਨੇ ਟੈਕਨੀਕਲ, ਇੰਨੇ ਵਧੀਆ, ਇੰਨੇ ਗਾਈਡਲਾਈਨ ਸਾਨੂੰ ਦਿੰਦੇ ਆ ਤੇ ਇੰਨਾ ਸਾਨੂੰ ਪਿਆਰ ਕਰਦੇ ਆ, ਉਹਨਾਂ ਦਾ ਬਿਹੇਵੀਅਰ ਇੰਨਾ ਅੱਛਾ, ਤੇ ਅਸੀਂ ਤੁਹਾਡੇ ਸਾਹਮਣੇ ਤੁਹਾਨੂੰ ਫਰਕ ਨਜ਼ਰ ਆਊਗਾ। Thank you.
ਬਹੁਤ ਬਹੁਤ ਧੰਨਵਾਦ ਸਰ। ਤਾਂ ਗੁਰਦੇਵ ਸਰ, ਜਿਨ੍ਹਾਂ ਨੇ ਆਪਣੇ ਡ੍ਰੀਮ ਪ੍ਰੋਜੈਕਟ ਬਾਰੇ ਵੀ ਦੱਸਿਆ ਔਰ ਨਾਲ ਹੀ ਸਭ ਤੋਂ ਬੜੀ ਚੀਜ਼ ਹੈ ਕਿ ਉਹਨਾਂ ਨੇ ਕਿਹਾ ਕਿ ਕੱਲਾ ਸਮਰਾਲਾ ਚੌਕ ਜਾਂ ਫਿਰ ਈਸਟ ਹਲਕਾ ਹੀ ਨਹੀਂ, ਬਲਕਿ ਪੂਰਾ Ludhiana ਟ੍ਰੈਫਿਕ ਮੁਕਤ, ਯਾਨੀ ਕਿ ਟ੍ਰੈਫਿਕ ਜਾਮ ਤੋਂ ਨਿਜਾਤ ਪਾਉਂਦਾ ਹੋਇਆ ਦਿਖਾਈ ਦੇਗਾ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.